ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਤਿਲਾਂ ਤੋਂ ਰੈਸਪੀ। ਸਰਦੀਆਂ ਆ ਗਈਆਂ, ਤਿਲਾਂ ਤਿਲ ਥੋੜ੍ਹੇ ਜਿਹੇ ਗਰਮ ਹੁੰਦੇ ਆ ਤੇ ਆਪਾਂ ਸਰਦੀਆਂ ਦੇ ਵਿੱਚ ਜ਼ਿਆਦਾ ਵਰਤਦੇ ਹਾਂ, ਗਰਮੀਆਂ ਵਿੱਚ ਤਾਂ ਘੱਟ ਖਾਂਦੇ ਹਾਂ। ਇਸ ਕਰਕੇ ਹੁਣ ਤਿਲਾਂ ਦੀਆਂ ਬੜੀਆਂ ਹੀ ਚੀਜ਼ਾਂ ਤਿਲਾਂ ਤੋਂ ਬਣਦੀਆਂ ਨੇ ਤੇ ਮੈਂ ਵੀ ਅੱਜ ਬਣਾਉਣ ਲੱਗੀ ਹਾਂ। ਸ਼ਾਇਦ ਤੁਸੀਂ ਬਣਾਈ ਵੀ ਹੋਵੇ ਕਦੇ, ਚਲੋ ਆਪਾਂ ਦੇਖਦੇ ਹਾਂ। ਇਹਦੇ ਵਾਸਤੇ ਮੈਂ ਦੋ ਕੱਪ ਤਿਲਾਂ ਨੂੰ ਤਿਲਾਂ ਨੂੰ ਨਾ ਪਹਿਲਾਂ ਮੈਂ ਚੰਗੀ ਤਰ੍ਹਾਂ ਇਸ ਤਰ੍ਹਾਂ ਦੀ ਛਾਲਣੀ ਵਿੱਚ ਪਾ ਕੇ ਧੋ ਲਿਆ ਸੀਗਾ। ਟੂਟੀ ਥੱਲੇ ਕਰਕੇ ਨਾ ਇਹਦੇ ਵਿੱਚ ਹੱਥ ਫੇਰ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਜੋ ਵੀ ਮਿੱਟੀ ਮੁੱਟੀ ਹੁੰਦੀ ਹੈ ਤਿਲਾਂ ਵਿੱਚੋਂ, ਉਹ ਬਾਹਰ ਨਿਕਲ ਜਾਂਦੀ ਹੈ। ਤੇ ਫਿਰ ਤੁਸੀਂ ਥੋੜ੍ਹਾ ਜਿਹਾ ਕਿਸੇ ਕੱਪੜੇ ਤੇ ਪਾ ਕੇ ਸੁਕਾ ਲਿਓ, ਉਸ ਤੋਂ ਬਾਅਦ ਤੁਸੀਂ ਇਹਦਾ ਵਰਤਿਓ ਇਹਨਾਂ ਨੂੰ, ਹੈ ਨਾ। ਤੇ ਇਹਦੇ ਵਾਸਤੇ ਮੈਂ ਲੈ ਰਹੀ ਹਾਂ ਦੋ ਕੱਪ ਤਿਲਾਂ ਦੇ, ਆ ਦੇਖੋ, ਇੱਕ ਕੱਪ ਹੋਰ ਲਵਾਂਗੇ। ਦੋ ਚੀਜ਼ਾਂ ਹੀ ਇਹਦੇ ਵਿੱਚ ਵਰਤ ਹੁੰਦੀਆਂ ਨੇ। ਆਹ ਦੇਖੋ, ਲੈ ਲੈ। ਤੇ ਇੱਕ ਕੱਪ ਆਪਾਂ ਲਵਾਂਗੇ ਗੁੜ ਦਾ। ਗੁੜ ਲੈ ਲਓ ਚਾਹੇ ਸ਼ੱਕਰ ਲੈ ਲਓ, ਉਹ ਤੁਹਾਡੀ ਮਰਜ਼ੀ ਆ। ਤੇ ਮੇਰੇ ਕੋਲ ਗੁੜ ਸੀਗਾ, ਮੈਂ ਗੁੜ ਨੂੰ ਛੋਟਾ ਛੋਟਾ ਕਰ ਲਿਆ। ਆਹ ਦੇਖੋ, ਮੈਂ ਗੁੜ ਨੂੰ ਛੋਟਾ ਛੋਟਾ ਕਰ ਲਿਆ। ਤੇ ਤੁਸੀਂ ਸ਼ੱਕਰ ਵੀ ਲੈ ਸਕਦੇ ਹੋ ਜੇ ਸ਼ੱਕਰ ਤੁਹਾਡੇ ਕੋਲ। ਇਹਦਾ ਆਪਾਂ ਇੱਕ ਕੱਪ ਲਵਾਂਗੇ। ਤਿਲਾਂ ਨਾਲੋਂ ਅੱਧਾ ਗੁੜ ਲੈਣਾ ਆਪਾਂ ਨੇ, ਜਿੰਨੇ ਤਿਲ ਨੇ ਉਸ ਤੋਂ ਅੱਧਾ ਗੁੜ ਲੈਣਾ। ਆਹ ਲਓ ਜੀ, ਆਪਾਂ ਨੇ ਇੱਕ ਕੱਪ ਗੁੜ ਦਾ ਲੈ ਲਿਆ ਤੇ ਦੋ ਕੱਪ ਲਏ ਸੀ ਤਿਲਾਂ ਦੇ। ਇਸ ਤੋਂ ਬਾਅਦ ਹੁਣ ਆਪਾਂ ਤਿਲਾਂ ਨੂੰ ਭੁੰਨਦੇ ਹਾਂ। ਲਓ ਜੀ, ਆਪਾਂ ਤਿਲ ਭੁੰਨਣ ਵਾਸਤੇ ਕੜਾਹੀ ਲੈ ਲਈ ਆ। ਇਹਦੇ ਵਿੱਚ ਆਪਾਂ ਨੇ ਤਿਲ ਪਾ ਲਏ ਤੇ ਹੁਣ ਇਹਨੂੰ ਆਪਾਂ ਭੁੰਨਦੇ ਆ। ਜ਼ਿਆਦਾ ਤਾਂ ਭੁੰਨਣੇ ਨਹੀਂ, ਥੋੜ੍ਹੇ ਭੁੰਨਣੇ ਆ। ਤੇ ਤੁਸੀਂ ਵੀ ਜਦੋਂ ਭੁੰਨਣੇ ਆ ਕੋਈ, ਜੇ ਤੁਹਾਡੇ ਕੋਲ ਲੋਹੇ ਦੀ ਕੜਾਹੀ ਹੈ ਤੁਸੀਂ ਜ਼ਰੂਰ ਉਹਨੂੰ ਵਰਤਿਆ ਕਰੋ। ਤੇ ਮੈਂ ਲੋਹੇ ਦੀ ਕੜਾਹੀ ਲਈ ਆ। ਤੇ ਆਪਾਂ ਜ਼ਿਆਦਾ ਨਹੀਂ ਤਾਂ ਦਿਨ 'ਚ ਇੱਕ ਵਾਰੀ ਤਾਂ ਕੁਛ ਨਾ ਕੁਛ ਇਹਦੇ ਵਿੱਚ ਬਣਾ ਕੇ ਖਾਓ, ਸਬਜ਼ੀ ਬਣਾ ਲਓ, ਕੋਈ ਹੋਰ ਚੀਜ਼ ਜੋ ਵੀ ਤੁਸੀਂ ਬਣਾਉਂਦੇ ਹੋ ਲੋਹੇ ਦੀ ਕੜਾਹੀ ਵਿੱਚ। ਇਹਦੇ ਵਿੱਚੋਂ ਜਦੇ ਕੱਢ ਲੈਣਾ ਚਾਹੀਦਾ ਜੇ ਕੁਛ ਵੀ ਬਣਾਓ। ਤੇ ਆਪਾਂ ਕਹਿ ਦਿੰਦੇ ਕਾਲੀ ਹੋ ਗਈ ਸਬਜ਼ੀ, ਤੇ ਕੋਈ ਜੇ ਘਰੇ ਖਾਣੀ ਹੈ ਕੋਈ ਚੱਕਰ ਨਹੀਂ, ਕਾਲੀ ਵੀ ਥੋੜ੍ਹੀ ਜਿਹੀ ਹੋ ਜੂਗੀ, ਪਰ ਆਪਾਂ ਨੂੰ ਆਇਰਨ ਬਹੁਤ ਮਿਲਦੀ ਹੈ ਇਹ ਲੋਹੇ ਦੇ ਭਾਂਡੇ ਵਿੱਚ ਸਬਜ਼ੀ ਬਣਾਏ ਤੇ। ਕੁਛ ਵੀ ਸਬਜ਼ੀ ਬਣਾ ਲਓ, ਕੋਈ ਚੀਜ਼ ਹੋਰ ਭੁੰਨਣੀ ਹੈ ਇਹਦੇ ਵਿੱਚ ਭੁੰਨ ਲਓ, ਤੜਕਾ ਭੁੰਨ ਲਓ, ਹੈ ਨਾ, ਵਧੀਆ ਵਾ ਇਹਦੇ ਲੋਹੇ ਦੀ ਕੜਾਹੀ ਬਹੁਤ। ਤੇ ਜਦੋਂ ਵੀ ਕੁਛ ਬਣਾਉਂਦੇ ਆ ਆਪਾਂ, ਇਹਨੂੰ ਬਾਅਦ 'ਚ ਜਦੋਂ ਖਾਲੀ ਕਰਨੀ ਹੈ, ਮਾਂਜਣੀ ਹੈ, ਫਿਰ ਇਹਨੂੰ ਥੋੜ੍ਹਾ ਜਿਹਾ ਤੇਲ ਲਾ ਕੇ ਰੱਖ ਦਿਓ, ਇਹਨੂੰ ਕਦੇ ਵੀ ਜਰ ਨਹੀਂ ਲੱਗਦੀ, ਫਿਰ ਸਾਫ਼ ਛੇਤੀ ਹੋ ਜਾਂਦੀ ਹੈ। ਨਹੀਂ ਤਾਂ ਫਿਰ ਉੱਦਾਂ ਹੀ ਆਪਾਂ ਰੱਖਦੇ ਹਾਂ, ਜਰ ਲੱਗ ਜਾਂਦੀ ਹੈ ਤੇ ਉਹ ਫਿਰ ਬਣਾਉਣ ਨੂੰ ਦੁਬਾਰਾ ਉਹਦੇ ਵਿੱਚ ਦਿਲ ਨਹੀਂ ਕਰਦਾ ਵੀ ਇਹਨੂੰ ਤੇ ਜਰ ਲੱਗੀ ਪਈ ਹੈ। ਤੇ ਬੜੀ ਛੇਤੀ ਸਾਫ਼ ਹੋ ਜਾਂਦੀ ਹੈ। ਤੇ ਜ਼ਰੂਰ ਤੁਸੀਂ ਵੀ ਥੋੜ੍ਹੀ ਬਹੁਤੇ ਲੋਹੇ ਦੀ ਬਰਤਨ ਵਿੱਚ ਬਰਤਨ ਲੱਗੋ। ਆਪਾਂ ਹੁਣ ਨੌਨ ਸਟਿੱਕ ਵੀ ਥੱਲੇ ਨਹੀਂ ਲੱਗਦਾ ਜ਼ਿਆਦਾ, ਉਹ ਵਰਤਣ ਲੱਗ ਪਏ, ਜਾਂ ਫਿਰ ਦੂਸਰੇ ਹੈ ਨਾ ਐਲੂਮੀਨੀਅਮ ਦੇ। ਤੇ ਇਹ ਹੁਣ ਥੋੜ੍ਹੇ ਥੋੜ੍ਹੇ ਲੋਹੇ ਦੇ ਵੀ ਵਰਤੋਂ ਵਿੱਚ ਲਿਆਉਣੇ ਚਾਹੀਦੇ ਆ। ਤੇ ਆਹ ਦੇਖੋ, ਆਪਣੇ ਤਿਲ ਭੁੱਜ ਚੱਲੇ। ਬਸ ਆਪਾਂ ਜ਼ਿਆਦਾ ਨਹੀਂ ਭੁੰਨਣੇ, ਥੋੜ੍ਹੇ ਭੁੰਨਾਂਗੇ। ਤੇ ਤੁਹਾਨੂੰ ਪਤਾ ਹੀ ਹੈ ਤਿਲਾਂ ਵਿੱਚੋਂ ਕੈਲਸ਼ੀਅਮ ਵਾਧੂ ਮਿਲਦਾ ਤੇ ਲੋਕ ਤੱਕ ਬਹੁਤੇ ਲੋਕ ਤਾਂ ਇਹਨੂੰ ਸਵੇਰੇ ਸਵੇਰੇ ਇੱਕ ਚਮਚਾ ਖਾਲੀ ਪੇਟ ਵੀ ਪਾਣੀ ਨਾਲ ਖਾਂਦੇ ਆ। ਤੇ ਜ਼ਰੂਰ ਇਹਨੂੰ ਵੀ ਤਿਲਾਂ ਨੂੰ ਵਰਤਿਆ ਕਰੋ, ਕਿਸੇ ਵੀ ਤਰ੍ਹਾਂ ਵਰਤ ਲਓ, ਵਰਤਣੇ ਚਾਹੀਦੇ ਆ। ਸਰਦੀਆਂ ਸਰਦੀਆਂ ਆਪਾਂ ਖਾਂਦੇ ਹਾਂ, ਗਰਮੀਆਂ ਦੇ ਵਿੱਚ ਤਾਂ ਹੁਣ ਗਰਮ ਹੁੰਦੇ ਆ, ਕੋਈ ਵੀ ਨਹੀਂ ਖਾਂਦਾ ਇਹਨੂੰ। ਤੇ ਜਦੋਂ ਸਰਦੀਆਂ ਹੁੰਦੀਆਂ ਨੇ, ਠੰਡ ਕਰਕੇ ਵੀ ਠੰਡ ਨਾ ਜ਼ਿਆਦਾ ਲੱਗੇ ਤੇ ਸਰੀਰ ਨੂੰ ਤਾਕਤ ਵੀ ਮਿਲਦੀ ਰਹੇ, ਫਿਰ ਵਰਤਦੇ ਲੋਕ। ਆਹ ਦੇਖੋ ਜੀ, ਮੈਂ ਬੰਦ ਕਰਤੀ ਗੈਸ, ਜਿੰਨੀ ਕਿ ਕੜਾਹੀ ਗਰਮ ਆ, ਇਹਦੇ ਵਿੱਚ ਹੀ ਆਪਣੇ ਭੁੱਜਣੇ, ਕਿਉਂਕਿ ਕੜਾਹੀ ਭਾਰੀ ਆ, ਇਹਦੇ ਇਹਨੇ ਕਾਫੀ ਚਿਰ ਗਰਮ ਰਹਿਣਾ ਤੇ ਇਹਦੇ ਵਿੱਚ ਹੀ ਹੋ ਜਾਣੇ ਆ। ਦੇਖੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਇਹ। ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ। ਤੇ ਜੇ ਵਧੀਆ ਲੱਗੀ ਇਸ ਰੈਸਪੀ ਤਾਂ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਬਹੁਤੇ ਲੋਕ ਕਾਲੇ ਤਿਲ ਵੀ ਵਰਤਦੇ ਆ, ਗੋਡਿਆਂ ਵਾਸਤੇ ਬਹੁਤ ਵਧੀਆ ਹੁੰਦੇ ਆ ਕਾਲੇ ਤਿਲ। ਕਾਲੀ ਖਸਖਸ, ਕਾਲੇ ਤਿਲ ਦੋਨਾਂ ਨੂੰ ਪੀਸ ਕੇ ਉਹ ਵੀ ਲੋਕ ਬਹੁਤ ਵਰਤੋਂ ਵਿੱਚ ਲਿਆਉਂਦੇ ਆ ਆਪਣੇ ਗੋਡਿਆਂ ਦਰਦਾਂ ਦਰਦਾਂ ਵਾਸਤੇ, ਗੋਡਿਆਂ ਦੇ ਹੋਣ, ਜਿੱਦਾਂ ਮੋਢਿਆਂ ਦੇ ਹੋਵੇ ਦਰਦ, ਕੋਈ ਵੀ ਦਰਦ ਹੋਵੇ ਤੇ ਵਰਤਦੇ ਆ ਬਹੁਤ। ਚਲੋ ਜੀ, ਆਪਣੇ ਹੁਣ ਭੁੱਜ ਗਏ ਤੇ ਮੈਂ ਠੰਡੇ ਹੋਏ ਇਹਨਾਂ ਨੂੰ ਤੁਹਾਨੂੰ ਦਿਖਾਉਣੀ ਆ। ਲਓ ਜੀ, ਤਿਲ ਆਪਣੇ ਭੁੱਜ ਗਏ ਨੇ। ਇਹ ਮੈਂ ਇੱਕ ਕੱਪ ਤਿਲਾਂ ਦਾ, ਦੋ ਕੱਪ ਸੀ ਨਾ ਆਪਣੇ, ਇੱਕ ਤਿਲਾਂ ਦਾ ਕੱਪ ਲੈ ਲਿਆ, ਇਹਦੇ ਵਿੱਚ ਪਾ ਲਿਆ। ਇਹ ਹੈ ਮਾਮ ਜਿਸਤਾ ਲੋਹੇ ਦਾ ਇਹ ਹੈ ਨਾ, ਤੇ ਆਪਾਂ ਇਹਦੇ ਵਿੱਚ ਕੁੱਟਾਂਗੇ। ਅੱਧਾ ਕੱਪ ਆਪਾਂ ਪਾਣੇ ਆ ਗੁੜ ਦਾ, ਅੱਧਾ ਕੱਪ ਅਜੇ ਰੱਖਾਂਗੇ ਆਪਾਂ, ਕਿਉਂਕਿ ਇੱਕ ਰੈਸਪੀ ਹੋਰ ਬਣਾਵਾਂਗੇ ਤੇ ਇੱਕ ਆਪਾਂ ਇਹ ਬਣਾਉਣੇ। ਦੋ ਤਰੀਕੇ ਨਾਲ ਬਣਦੇ, ਜਿਹੜੀ ਤੁਹਾਨੂੰ ਸੌਖੀ ਲੱਗੂ ਉਹ ਤੁਸੀਂ ਬਣਾ ਲਿਓ। ਅੱਧਾ ਕੱਪ ਆਪਾਂ ਇਹਦੇ ਵਿੱਚ ਪਾ ਲਿਆ, ਅੱਧਾ ਕੱਪ ਦੂਸਰੀ ਰੈਸਪੀ 'ਚ ਬਣਾਵਾਂ ਪਾਵਾਂਗੇ, ਹੈ ਨਾ, ਉਹ ਦੇਖਿਓ ਤੁਸੀਂ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਾਮ ਜਿਸਤੇ ਦੇ ਵਿੱਚ ਇਸ ਤਰ੍ਹਾਂ ਇਹਨੂੰ ਕੁੱਟ ਲੈਣਾ। ਆਹ ਦੇਖੋ, ਤੁਸੀਂ ਵੀ ਜਦੋਂ ਵੀ ਇਦਾਂ ਹੀ ਕੁਛ ਸੈਲਫ ਤੇ ਰੱਖ ਕੇ ਜੇ ਕੁੱਟਣਾ, ਜ਼ਰੂਰ ਥੱਲੇ ਕੱਪੜਾ ਰੱਖ ਲਿਓ ਕੋਈ, ਫੇਰ ਕੁੱਟਿਓ। ਇਹਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ ਹੈਗਾ ਤੇ ਇਹ ਸਿਰਫ ਆਪਾਂ ਨੇ ਗੁੜ ਦੇ ਨਾਲ ਇਹ ਪਿੰਨੀਆਂ ਵੱਟ ਲੈਣੀਆਂ ਨੇ। ਬਹੁਤੀਆਂ ਭੈਣਾਂ ਨੂੰ ਤਾਂ ਪਤਾ ਹੋਊਗਾ ਇਹਨੂੰ ਕੀ ਕਹਿੰਦੇ ਆ, ਇਹਨੂੰ ਕਹਿੰਦੇ ਆ ਕੁੱਲਰ। ਤੇ ਜਦੋਂ ਜਿਹੜੀ ਮੇਰੀ ਏਜ ਦੀਆਂ ਭੈਣਾਂ ਨੇ ਉਹਨਾਂ ਨੂੰ ਸਾਰੀਆਂ ਨੂੰ ਪਤਾ ਹੋਊ, ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਬਹੁਤ ਘੱਟ ਪਤਾ ਹੋਊਗਾ ਇਹ ਵੀ ਇਹਨੂੰ ਕੀ ਕਹਿੰਦੇ ਆ। ਇਹਨੂੰ ਅਸੀਂ ਬਹੁਤ ਖਾਂਦੇ ਹੁੰਦੇ ਸੀ ਜਦੋਂ ਛੋਟੇ ਸੀ, ਪੰਜਵੀਂ ਛੇਵੀਂ 'ਚ ਪੜ੍ਹਦੇ ਸੀ ਜਾਂ ਅੱਠਵੀਂ ਦਸਵੀਂ ਵਿੱਚ ਬਹੁਤ ਖਾਂਦੇ ਸੀ। ਤੇ ਹੁਣ ਬੱਚੇ ਖਾਣ ਤੋਂ ਹਟ ਗਏ। ਇਹ ਚੀਜ਼ਾਂ ਹੈ ਨਾ, ਜ਼ਰੂਰ ਖਾਣੀਆਂ ਚਾਹੀਦੀਆਂ ਨੇ ਇਹ। ਲਓ ਜੀ, ਆਪਣੇ ਤਿਲ ਕੁੱਟੇ ਗਏ, ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਡੇਢ ਚਮਚਾ ਘਿਓ ਦਾ। ਤੇ ਇਹ ਆਪਸ਼ਨ ਆ, ਤੁਸੀਂ ਪਾਉਣਾ ਪਾ ਲਿਓ, ਨਹੀਂ ਪਾਉਣਾ ਤੁਸੀਂ ਐਦਾਂ ਵੀ ਖਾ ਲੈਣਾ ਹੈ, ਖਾ ਸਕਦੇ ਹੋ, ਹੈ ਨਾ। ਇਹਦੇ ਨਾਲ ਥੋੜਾ ਜਿਹਾ ਪਿੰਨੀਆਂ ਵਧੀਆ ਵੱਟੀਆਂ ਜਾਂਦੀਆਂ ਨੇ। ਤੇ ਵੈਸੇ ਤਾਂ ਤੇਲ ਨਿਕਲ ਆਉਂਦਾ ਤਿਲਾਂ ਦੇ ਵਿੱਚੋਂ ਕੁੱਟਦੇ ਕੁੱਟਦੇ, ਤੇ ਬਹੁਤ ਵਧੀਆ ਬਣਿਆ। ਕੁੱਟ ਕੇ ਮੈਂ ਤੁਹਾਨੂੰ ਕੱਢ ਕੇ ਦਿਖਾਉਣੀ ਆ ਹੁਣ।
ਲਓ ਜੀ, ਆਪਾਂ ਇਹਦੇ ਵਿੱਚੋਂ ਕੱਢ ਲੈਂਦੇ ਹਾਂ, ਫਿਰ ਆਪਾਂ ਦੂਜੀ ਰੈਸਪੀ ਬਣਾਉਂਦੇ ਹਾਂ। ਪਹਿਲਾਂ ਲੋਕ ਇਹਨਾਂ ਦੇ ਵਿੱਚ ਜ਼ਿਆਦਾ ਕੁੱਟਦੇ ਹੁੰਦੇ, ਜਾਂ ਪੱਥਰ ਦੇ ਕੁੰਡਿਆਂ ਵਿੱਚ ਜਾਂ ਲੋਹੇ ਦੇ ਮਾਮਜਿਸਤਿਆਂ ਵਿੱਚ, ਤੇ ਅੱਜ ਕੱਲ੍ਹ ਹੁਣ ਮਿਕਸੀਆਂ ਚੱਲ ਪਈਆਂ, ਛੇਤੀ ਕੰਮ ਹੋ ਜਾਂਦਾ, ਉਹਦੇ ਕਰਕੇ ਹਾਂ ਇਹਨਾਂ ਵਿੱਚ ਕਰਦੇ ਆ, ਮਿਕਸੀਆਂ ਵਿੱਚ ਛੇਤੀ ਛੇਤੀ ਕਰਨ ਲੱਗ ਪਏ। ਤੇ ਹੁਣ ਇਹ ਹੋ ਗਈਆਂ ਤੇ ਇਹਨੂੰ ਹੁਣ ਆਪਾਂ ਪਿੰਨੀਆਂ ਵੱਟਣੀਆਂ। ਮੈਂ ਇੱਕ ਮਿੰਟ ਪਲੇਟ ਲਿਆਵਾਂ। ਲਓ ਜੀ, ਆਪਾਂ ਹੁਣ ਪਿੰਨੀਆਂ ਵੱਟਦੇ, ਛੋਟੀਆਂ ਵੱਡੀਆਂ ਜਿਸ ਤਰ੍ਹਾਂ ਵੀ ਤੁਸੀਂ ਵੱਟਣੀਆਂ ਹੋਈਆਂ ਵੱਟ ਲਿਓ, ਤੇ ਮੈਂ ਆਪਣੇ ਸਾਈਜ਼ ਦੀਆਂ ਵੱਟਦੀ ਹਾਂ। ਤੁਸੀਂ ਜੇ ਤੁਸੀਂ ਨਹੀਂ ਵੀ ਤੇਲ ਘਿਓ ਪਾਉਣਾ, ਨਾ ਵੀ ਪਾਓ, ਤੇ ਬੜੀਆਂ ਸੋਹਣੀਆਂ ਵੱਟ ਕੇ ਤਿਆਰ ਹੋ ਜਾਂਦੀਆਂ ਨੇ ਇਦਾਂ ਵੀ। ਜੇ ਪਾਉਣਾ ਹੋਇਆ ਪਾ ਲਿਓ, ਉਹ ਤੁਹਾਡੀ ਮਰਜ਼ੀ ਹੈ। ਵੈਸੇ ਤਾਂ ਤੇਲ ਇਹਦੇ ਵਿੱਚ, ਤੇਲਾਂ ਵਿੱਚ ਤੇਲ ਹੁੰਦਾ, ਨਿਕਲ ਆਉਂਦਾ ਵਿੱਚੋਂ। ਆਹ ਦੇਖੋ, ਬੜੀਆਂ ਸੋਹਣੀਆਂ ਵੱਟ ਕੇ ਤਿਆਰ ਹੁੰਦੀਆਂ ਨੇ। ਲਓ ਜੀ, ਆਪਣੀਆਂ ਪਿੰਨੀਆਂ ਤਿਲਾਂ ਦੀਆਂ ਵੱਟ ਕੇ ਤਿਆਰ ਹੋ ਗਈਆਂ। ਤੇ ਇਹ ਇੱਕ ਰੈਸਪੀ ਹੈ, ਦੂਸਰੀ ਆਪਾਂ ਹੁਣ ਬਣਾਉਣੀ ਜਿਹੜੀ ਛੇਤੀ ਬਣਦੀ ਹੈ, ਉਹ ਵੀ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਲਓ ਜੀ, ਇਹ ਆਪਣੀ ਦੂਜੀ ਰੈਸਪੀ ਆ ਜਿਹੜੀ ਆਪਾਂ ਮਿਕਸੀ ਵਿੱਚ ਬਣਾਉਣੀ ਆ। ਤੇ ਇਹ ਆਪਣਾ ਗੁੜ ਆ ਉਹ ਜਿਹੜਾ ਬਚਿਆ ਸੀ ਉਹ ਪਾ ਲਿਆ, ਤੇ ਇੱਕ ਚਮਚਾ ਆਪਾਂ ਪਾਵਾਂਗੇ ਨਾਲ ਘਿਓ ਦਾ। ਆ ਲਓ ਜੀ, ਇੰਨਾ ਕੁ ਆਪਾਂ ਘਿਓ ਪਾਵਾਂਗੇ, ਇੱਕ ਚਮਚਾ ਘਿਓ ਦਾ ਪਾਵਾਂਗੇ। ਤੇ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਵਿੱਚ ਘਿਓ ਨੂੰ, ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ। ਲਓ ਜੀ, ਆਪਾਂ ਨੇ ਜ਼ਿਆਦਾ ਪੀਸਣਾ ਨਹੀਂਗਾ ਤੇ ਥੋੜ੍ਹਾ ਹੀ ਇੱਕ ਵਾਰੀ ਆਪਾਂ ਖੋਲ ਕੇ ਦੇਖ ਲਈਏ। ਹਾਂਜੀ, ਇਹ ਬਹੁਤ ਛੇਤੀ ਬਣਦੀ ਹੈ ਤੇ ਉਹਦੇ ਉੱਤੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ। ਤੇ ਆਹ ਲਓ ਜੀ, ਆਪਣੇ ਇੱਕ ਚੱਕਰ ਦੇ ਵਿੱਚ ਪੀਸੇ ਗਿਆ। ਆਹ ਦੇਖੋ, ਆਹ ਲਓ, ਇਹ ਮਿਕਸੀ ਵਿੱਚ ਪੀਸਿਆ ਗਿਆ ਹੈ ਨਾ, ਇਹ ਬਹੁਤ ਛੇਤੀ ਪੀਸਿਆ ਗਿਆ ਤੇ ਪਰ ਉਹ ਦੂਜੇ ਵਿੱਚ ਥੋੜ੍ਹੀ ਮਿਹਨਤ ਆ ਤੇ ਇਹਦੇ ਵਿੱਚ ਮਿਹਨਤ ਘੱਟ ਆ, ਫਟਾਫਟ ਪੀਸ ਲਏ। ਪਰ ਉਹ ਤਰੀਕਾ ਆਪਣੇ ਲਈ ਫਾਇਦੇਮੰਦ ਆ ਜ਼ਿਆਦਾ, ਜਿਹੜਾ ਆਪਾਂ ਕੁੱਟ-ਕੁੱਟ ਕੇ ਉਹਨੂੰ ਪੀਸਣਾ। ਤੇ ਇਸ ਤਰ੍ਹਾਂ ਹੀ ਇਹਦੀਆਂ ਆਪਾਂ ਪਿੰਨੀਆਂ ਬਣਾ ਲੈਣੀਆਂ ਨੇ। ਆ ਦੇਖੋ, ਚੀਜ਼ ਇੱਕੋ ਆ ਪਰ ਤਰੀਕੇ ਦੋ ਨੇ। ਜਿਹੜਾ ਤੁਹਾਨੂੰ ਵਧੀਆ ਲੱਗੂ, ਤੁਸੀਂ ਉਹ ਬਣਾ ਕੇ ਦੇਖਿਓ, ਫਰਕ ਕੁਛ ਨਹੀਂ ਲੱਗਦਾ ਤੇ ਖਾਣ ਦਾ ਟੇਸਟ ਇੱਕੋ ਆ। ਅੱਗੇ ਘਰਾਂ ਦੇ ਵਿੱਚ ਪੱਥਰ ਦੇ ਵੀ ਕੁੰਡੇ ਹੁੰਦੇ ਸੀ, ਉਹਨਾਂ ਵਿੱਚ ਵੀ ਬੀਬੀਆਂ ਕੁੱਟਦੀਆਂ ਹੁੰਦੀਆਂ ਸੀ, ਮਾਮ ਜਿਸ ਤੇ ਹੁੰਦੇ ਸੀ। ਅੱਜ ਕੱਲ੍ਹ ਤਾਂ ਇਹ ਚੀਜ਼ਾਂ ਘੱਟ ਗਈਆਂ ਬਹੁਤ ਜ਼ਿਆਦਾ। ਫਟਾਫਟ ਮਿਕਸੀ ਦੇ ਵਿੱਚ ਕਰਕੇ ਤੇ ਕੰਮ ਖਤਮ ਹੋ ਜਾਂਦਾ। ਮਸਾਲੇ ਵੀ ਇੱਦਾਂ ਪੀਸਦੇ ਸੀ ਸਾਰੇ, ਸਾਰਾ ਕੁਛ ਇਹਦੇ ਵਿੱਚ ਕਰਦੇ ਹੁੰਦੇ ਸੀ। ਜਦੋਂ ਸਾ ਅਸੀਂ ਛੇਵੀਂ ਸੱਤਵੀਂ 'ਚ ਪੜ੍ਹਦੀਆਂ ਸੀਗੀਆਂ, ਛੋਟੀਆਂ ਸੀ, ਹੁਣ ਤਾਂ ਏਜ ਜ਼ਿਆਦਾ ਹੋ ਗਈ ਮੇਰੀ ਇੰਨੀ, ਸੱਠ ਪੈਂਹਠ ਸਾਲ ਦੀ ਹੋ ਚੱਲੀ। ਅਤੇ ਉਦੋਂ ਅਸੀਂ ਸ ਘਰਾਂ ਦੇ ਵਿੱਚ ਆਮ ਹੀ ਹੁੰਦੇ ਸੀ ਤਿਲ, ਬੀਜਦੇ ਸੀਗੇ ਜੱਟ ਜ਼ਿਮੀਂਦਾਰ, ਹੈ ਨਾ। ਦਾਲਾਂ ਦੂਲਾਂ ਵੀ ਸਾਰੀਆਂ ਬੀਜਦੇ ਸੀ, ਗੁੜ ਵੀ ਘਰ ਦਾ ਹੁੰਦਾ ਸੀ, ਖੰਡ ਵੀ ਕੱਢਦੇ ਸੀਗੇ ਅਤੇ ਤਿਲ ਵੀ ਬਹੁਤ, ਤਿਲਾਂ ਦੇ ਵੱਡੇ ਵੱਡੇ ਤੌੜੇ ਭਰ ਕੇ ਘੁਮਾਰਾਂ ਦੇ ਲਿਆਉਂਦੇ ਹੁੰਦੇ ਸੀਗੇ। ਤੌੜੇ ਘੁਮਾਰ ਹੁੰਦੇ ਸੀ ਜਿਹੜੇ, ਉਹਨਾਂ ਦੇ ਮਿੱਟੀ ਦੇ ਭਾਂਡੇ ਬਣਾਉਂਦੇ ਸੀ ਉਹ, ਅਤੇ ਉਹਨਾਂ ਤੋਂ ਲਿਆਉਂਦੇ ਸੀ ਵੱਡੇ ਵੱਡੇ ਤੌੜੇ। ਉਹਨਾਂ ਦੇ ਵਿੱਚ ਨਾ ਇੱਕ 'ਚ ਤਿਲ, ਇੱਕ 'ਚ ਗੁੜ ਪਾ ਕੇ ਰੱਖਿਆ ਹੁੰਦਾ ਸੀਗਾ, ਸ਼ੱਕਰ ਪਾਈ ਹੁੰਦੀ ਸੀਗੀ, ਕਿਸੇ ਸ਼ੱਕਰ, ਕਿਸੇ 'ਚ ਗੁੜ ਅਤੇ ਇੱਕ 'ਚ ਤਿਲ ਹੁੰਦਾ। ਅਤੇ ਅਸੀਂ ਕੀ ਕਰਨਾ, ਅਤੇ ਅਸੀਂ ਇੱਕ ਕਾਗਜ਼ ਲੈਣਾ ਅਤੇ ਉਹਦੇ ਵਿੱਚ ਇੱਕ ਅਸੀਂ ਤੌੜੇ ਦੇ ਵਿੱਚੋਂ ਕਾਗਜ਼ ਦੇ ਉੱਤੇ ਮੁੱਠੀ ਤਿਲਾਂ ਦੀ ਪਾ ਲੈਣੀ ਅਤੇ ਇੱਕ ਪਾ ਲੈਣੀ ਅਸੀਂ ਸ਼ੱਕਰ ਦੀ। ਅਸੀਂ ਰਸਤੇ ਵਿੱਚ ਜਦੋਂ ਸਾਨੂੰ ਹਾਂ ਆਪਾਂ ਛੁੱਟੀ ਹੁੰਦੀ, ਅੱਧੀ ਛੁੱਟੀ ਹੋਣੀ, ਅਤੇ ਅਸੀਂ ਖਾਂਦੀਆਂ ਨੇ ਜਾਣਾ। ਚਾਰ ਪੰਜ ਕੁੜੀਆਂ ਹੁੰਦੀਆਂ ਸੀ ਇੱਦਾਂ ਹੀ, ਸਾਰੀਆਂ ਨੇ ਕਾਗਜ਼ 'ਤੇ ਪਾ ਕੇ ਲੈ ਜਾਣਾ ਅਤੇ ਰਸਤੇ ਵਿੱਚ ਖਾਂਦੀਆਂ ਨੇ। ਇਹ ਚੀਜ਼ਾਂ ਅਸੀਂ ਜ਼ਿਆਦਾ ਖਾਂਦੇ ਸੀ ਅਤੇ ਅੱਜ ਕੱਲ੍ਹ ਇਹ ਚੀਜ਼ਾਂ ਬੱਚੇ ਬਹੁਤ ਘੱਟ ਖਾਣ ਲੱਗ ਗਏ, ਜਦੋਂ ਕਿ ਆਪਣੇ ਘਰਾਂ ਵਿੱਚ ਬਹੁਤ ਹੁੰਦੀ ਸੀ ਇਹ ਜ਼ਿਆਦਾ ਅੱਗੇ ਤਿਲ, ਅਤੇ ਬਹੁਤ ਖਾਂਦੇ ਹੁੰਦੇ ਸੀ। ਅਤੇ ਆਹ ਲਓ ਜੀ, ਆਪਣੀ ਕੁੱਲਰ ਕੁੱਟ ਕੇ ਤਿਆਰ ਹੋ ਗਈ ਆ, ਬਹੁਤ ਵਧੀਆ ਬਣੀ ਆ। ਜ਼ਰੂਰ ਬਣਾ ਕੇ ਦੇਖਿਓ, ਖਾਣ ਨੂੰ ਬਹੁਤ ਸਵਾਦ ਆ, ਸਿਹਤ ਲਈ ਬਹੁਤ ਵਧੀਆ। ਜ਼ਰੂਰ ਖਾ ਕੇ ਦੇਖਿਓ ਅਤੇ ਬੱਚਿਆਂ ਨੂੰ ਖਵਾਇਓ, ਆਪ ਖਾਇਓ, ਬਜ਼ੁਰਗਾਂ ਨੂੰ ਖਵਾਇਓ। ਬਹੁਤ ਹੀ ਸੌਫਟ, ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਆ ਇਹ। ਜ਼ਰੂਰ ਹੀ ਖਾ ਕੇ ਬਣਾ ਕੇ ਦੇਖਿਓ, ਹੈ ਨਾ। ਚਲੋ ਜੀ, ਠੀਕ ਆ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।